Waheguru waheguru. ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਵਿੰਦ ਨਵਾਂ ਨਰੋਆ, ਤਾਪ ਗਿਆ ਪ੍ਰਭ ਆਪ ਮਿਟਾਇਆ। ਜਨ ਕੀ ਲਾਜ ਰਖਾਈ, ਸਾਧ ਸੰਗਤ ਤੇ ਸਭ ਫਲ ਪਾਏ। ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੇ ਹਮਰਾ, ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਵਿੰਦ ਨਵਾਂ ਨਰੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਧੰਨ ਧੰਨ ਸਤਿਗੁਰੂ ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ, ਉਹਨਾਂ ਦੇ ਪ੍ਰਕਾਸ਼ ਉਤਸਵ ਦੀਆਂ ਆਪ ਸਭ ਨੂੰ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਆਓ ਸਤਿਗੁਰੂ ਦੀ ਬਖਸ਼ੀ ਹੋਈ ਇਹ ਓੰਕਾਰ ਦੀ ਬਾਣੀ, ਜਿਸ ਦੀ ਕਿ ਅੱਜ 48ਵੀਂ ਪੌੜੀ ਦੀ ਆਪਾਂ ਵਿਚਾਰ ਕਰਨੀ ਹੈ। ਸਤਿਗੁਰੂ ਸਾਨੂੰ ਕੀ ਉਪਦੇਸ਼ ਕਰ ਰਹੇ ਹਨ? ਸੋਇਨਾ ਰੂਪਾ ਸੰਚੀਐ, ਸੋਇਨਾ ਰੂਪਾ ਸੰਚੀਐ, ਧਨ ਕਾਚਾ ਬਿਖ ਛਾਰ, ਸ਼ਾਹ ਸਦਾਏ ਸੰਚ ਧਨ ਦੁਬਦਾ ਹੋਏ ਖੁਆਰ। ਸਤਿਗੁਰੂ ਜੀ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਓੰਕਾਰ ਦੀ ਬਾਣੀ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਸੋਇਨਾ ਰੂਪਾ ਸੰਚੀਐ, ਸੋਇਨਾ ਸੋਨਾ, ਰੂਪਾ ਚਾਂਦੀ, ਇਹਨਾਂ ਦਾ ਧਨ ਇਕੱਠਾ ਕੀਤਾ ਜਾਂਦਾ ਹੈ। ਸੋਨੇ ਦਾ, ਰੂਪੇ, ਚਾਂਦੀ ਨੂੰ ਇਕੱਠਾ ਕਰਕੇ, ਪਰ ਸਤਿਗੁਰੂ ਜੀ ਕਹਿ ਰਹੇ ਹਨ ਕਿ ਧਨ ਕਾਚਾ, ਇਹ ਸੋਨਾ ਇਕੱਠਾ ਹੋਇਆ, ਇਹ ਚਾਂਦੀ ਇਕੱਠੀ ਕਰ ਲਈਏ, ਇਹ ਧਨ ਜੋ ਹੈ ਇਹ ਕਾਚਾ ਹੈ। ਧਨ ਕਾਚਾ ਬਿਖ, ਬਿਖ ਜ਼ਹਿਰ ਹੈ, ਇਹ ਦੁਖਦਾਈ ਹੈ ਸਦਾ। ਇਹ ਧਨ ਜੋ ਹੈ, ਇਹ ਸੋਨਾ ਰੂਪਾ ਸਦਾ ਦੁੱਖ ਹੀ ਦਿੰਦਾ ਹੈ। ਛਾਰ, ਅਤੇ ਇਹ ਧਨ ਕਿਸੇ ਕੰਮ ਨਹੀਂ ਆਉਂਦਾ। ਉਹ waheguru ਦਾ ਜੋ ਧਨ ਹੈ ਉਹ ਸੱਚਾ ਧਨ ਹੈ। ਇਹ ਧਨ ਸੋਨਾ ਰੂਪਾ ਇਹ ਸਭ ਕੱਚਾ ਧਨ ਹੈ, ਇਹ ਬਿਖ ਹੈ, ਜ਼ਹਿਰ ਦੀ ਨਿਆਈ ਹੈ, ਦੁੱਖ ਹੀ ਸਦਾ ਦਿੰਦਾ ਹੈ। ਅਤੇ ਛਾਰ ਸੁਆਹ, ਅਰਥਾਤ ਇਹ ਵਿਅਰਥ ਹੈ, ਤੁੱਛ ਹੈ, ਕਿਉਂਕਿ ਇਹ ਅਖੀਰ ਵੇਲੇ ਕੰਮ ਨਹੀਂ ਆਉਂਦਾ। ਅਖੀਰ ਵੇਲੇ ਇਹ ਸਭ ਇੱਥੇ ਹੀ ਰਹਿ ਜਾਂਦਾ ਹੈ। ਇਸ ਧਨ ਦਾ ਮਾਲਕ ਜੋ ਹੈ ਉਹ ਹੋਰ ਕੋਈ ਬਣ ਜਾਂਦਾ ਹੈ। ਜਿਸ ਨੇ ਕਮਾਇਆ, ਕਿਸ ਤਰ੍ਹਾਂ ਕਮਾਇਆ ਉਹ ਜਾਣਦਾ ਹੈ, ਕਿਉਂਕਿ ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ। ਇਹੋ ਜਿਹਾ ਕੱਚਾ ਧਨ ਜੋ ਹੈ ਪਾਪਾਂ ਬਾਝੋਂ ਹੋਵੇ ਨਹੀਂ ਤੇ ਮੋਇਆਂ ਸਾਥ ਨਾ ਜਾਈ। ਅਖੀਰ ਵੇਲੇ ਸਾਥ ਨਹੀਂ ਜਾਂਦਾ, ਇਹ ਸਾਥ ਛੱਡ ਜਾਂਦਾ, ਇਸ ਦਾ ਮਾਲਕ ਕੋਈ ਹੋਰ ਹੀ ਬਣ ਜਾਂਦਾ ਹੈ। ਸ਼ਾਹ ਸਦਾਏ ਸੰਚ ਧਨ, ਦੁਬਿਧਾ ਹੋਏ ਖੁਆਰ। ਇਹੋ ਜਿਹਾ ਜੋ ਕੱਚਾ ਧਨ ਹੈ, ਸੋਨਾ, ਰੂਪਾ, ਇਹਨਾਂ ਨੂੰ ਇਕੱਠਾ ਕਰਕੇ, ਸੰਚ ਇਕੱਠਾ ਕਰਨਾ, ਇਹੋ ਜਿਹਾ ਧਨ ਇਕੱਠਾ ਕਰਕੇ ਕੋਈ ਆਪਣੇ ਆਪ ਨੂੰ ਸ਼ਾਹ ਸਦਾਉਂਦਾ ਹੈ ਕਿ ਮੈਂ ਸ਼ਾਹੂਕਾਰ ਹਾਂ, ਕਿਉਂਕਿ ਮੇਰੇ ਪਾਸ ਇਹੋ ਜਿਹਾ ਧਨ ਇਕੱਠਾ ਹੋਇਆ ਹੈ। ਰੂਪਾ ਸੋਨਾ ਦੁਬਿਧਾ ਹੋਏ ਖੁਆਰ। ਪਰ ਜਿਸ ਦੇ ਕੋਲ ਇਹੋ ਜਿਹਾ ਧਨ ਹੈ ਉਹ ਸੱਚਾ ਧਨ ਨਹੀਂ ਹੈ, ਇਹ ਕੱਚਾ ਧਨ ਹੀ ਜਿਸ ਨੇ ਇਕੱਠਾ ਕੀਤਾ, ਉਹ ਦੁਬਿਧਾ ਦੇ ਵਿੱਚ ਪੈ ਕੇ ਫਿਰ ਖੁਆਰ ਹੁੰਦਾ ਹੈ। ਦੁਬਿਧਾ, ਦੁਚਿੱਤਾ ਮਨ ਕਦੀ ਉਸ ਪਰਮਾਤਮਾ ਦੇ ਨਾਲ ਜੁੜ ਗਿਆ, ਕਦੀ ਟੁੱਟ ਗਿਆ। ਉਹ ਸਦਾ ਦੁਬਿਧਾ ਦੇ ਵਿੱਚ ਹੀ ਰਹਿੰਦਾ ਹੈ, ਸਦਾ ਦੁਚਿੱਤਾਪਨ ਹੀ ਰਹਿੰਦਾ ਹੈ। ਦੁਚਿੱਤੇਪਨ 'ਚ ਪੈ ਕੇ ਉਹ ਸਦਾ ਫਿਰ ਖੁਆਰ ਹੀ ਹੁੰਦਾ ਹੈ। ਸੋ ਅਸਲੀ ਧਨ ਨੂੰ ਛੱਡ ਕੇ ਇਹ ਕੱਚੇ ਧਨ ਨੂੰ ਜੋੜਨਾ, ਇਹ ਸਦਾ ਖੁਆਰੀ ਹੀ ਪੈਦਾ ਕਰਦਾ ਹੈ। ਇਸ ਕਰਕੇ ਇਹ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਸ ਕੈ ਪੱਲੇ ਧਨ ਵਸੈ, ਤਿਸ ਕਾ ਨਾਉ ਫਕੀਰ। ਜਿਸ ਦੇ ਪੱਲੇ ਇਹੋ ਜਿਹਾ ਕੱਚਾ ਧਨ ਵਸਦਾ ਹੈ ਜਿਹੜਾ ਕਿ ਨਾਲ ਨਹੀਂ ਜਾਣਾ, ਉਸ ਦਾ ਨਾਮ ਕੰਗਾਲ ਹੈ। ਤਿਸ ਕਾ ਨਾਮ ਫਕੀਰ। ਜਿਸ ਕੈ ਪੱਲੇ ਧਨ ਵਸੈ, ਕੱਚਾ ਧਨ, ਤਿਸ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਪਰ ਜਿਸ ਦੇ ਹਿਰਦੇ ਦੇ ਵਿੱਚ ਤੂੰ waheguru ਵਸਦਾ ਹੈ, ਉਹ ਨਰ ਜੋ ਹਨ ਉਹ ਗੁਣਾਂ ਦੇ ਸਮੁੰਦਰ ਬਣ ਜਾਂਦੇ ਹਨ। ਉਹਨਾਂ ਦੇ ਅੰਦਰ ਉਸ waheguru ਦੇ ਗੁਣ ਆ ਜਾਂਦੇ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਉਹ waheguru ਵਸਦਾ ਹੈ। ਪਰ ਜਿਨ੍ਹਾਂ ਦੇ ਕੋਲ ਕੱਚਾ ਧਨ ਹੈ, ਉਹ ਸਤਿਗੁਰੂ ਜੀ ਕਹਿੰਦੇ ਹਨ ਆਤਮਿਕ ਤੌਰ ਤੇ ਉਹ ਕੰਗਾਲ ਹਨ।
ਸਤਿਗੁਰੂ ਜੀ ਅੱਗੇ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ। ਸਚਿਆਰੀ ਜੋ ਉਸ ਸੱਚੇ ਧਨ ਦੇ ਨਾਲ ਜੁੜਦੇ ਹਨ, ਉਸ waheguru ਦੇ ਨਾਲ ਜੁੜਦੇ ਹਨ, ਉਹ ਹਨ ਸਚਿਆਰ। ਇਸ ਕਰਕੇ ਸਤਿਗੁਰੂ ਇੱਥੇ ਕਹਿ ਰਹੇ ਹਨ ਸਚਿਆਰੀ, ਜਿਹੜੇ ਉਹ ਸੱਚੇ ਦੇ ਨਾਲ ਜੁੜੇ ਹਨ। ਸੱਚ ਸੰਚਿਆ, ਉਹਨਾਂ ਨੇ ਉਹ waheguru ਦਾ ਨਾਮ ਜੋ ਸੱਚ ਹੈ, ਜੋ ਸਾਥ ਦੇਣ ਵਾਲਾ ਹੈ, ਜਿਸ ਨੇ ਸਦਾ ਹੀ ਨਾਲ ਰਹਿਣਾ ਹੈ, ਉਹ ਧਨ ਸਚਿਆਰੀ ਜੋ ਹਨ, ਉਹ ਇਹ ਧਨ ਸੰਚਦੇ ਹਨ। ਸਾਚੋ ਨਾਮ ਅਮੋਲ, ਇਹ ਨਾਮ ਜੋ ਜਿਸ ਦਾ ਕਿ ਮੁੱਲ ਹੀ ਨਹੀਂ ਪਾਇਆ ਜਾ ਸਕਦਾ, ਜਿਸ ਦੇ ਬਰਾਬਰ ਦੀ ਕੋਈ ਹੋਰ ਸ਼ੈ ਹੀ ਨਹੀਂ ਹੈ। ਜੋ ਸਚਿਆਰੀ ਹਨ, ਜੋ ਸਚਿਆਰ ਉਸ waheguru ਦੇ ਨਾਲ ਜੁੜੇ ਹੋਏ ਹਨ, ਉਹ ਇਹੋ ਜਿਹਾ ਧਨ ਜੋ ਹਨ ਉਸ ਨੂੰ ਇਕੱਠਾ ਕਰਦੇ ਹਨ, ਉਹ ਧਨ ਜਿਸ ਦਾ ਕਿ ਮੁੱਲ ਹੀ ਨਹੀਂ ਹੈ। ਹਰ ਨਿਰਮਾਇਲ ਊਜਲੋ, ਪਤ ਸਾਚੀ ਸੱਚ ਬੋਲ। ਉਹ ਸਚਿਆਰ ਜੋ ਹਨ ਸੱਚਾ ਧਨ ਇਕੱਠੇ ਕਰਦੇ ਹਨ, ਇਸ ਕਰਕੇ ਉਹ ਨਿਰਮਾਇਲ, ਨਿਰਮਾਇਲ ਪਵਿੱਤਰ, ਉਜਲੋ, ਉਹਨਾਂ ਦਾ ਮੁਖ ਉਜਲ ਹੋ ਜਾਂਦਾ ਹੈ ਇਸ ਸੱਚੇ ਧਨ ਦੇ ਕਾਰਨ। ਪਤ ਸਾਚੀ, ਫਿਰ ਉਹਨਾਂ ਨੂੰ ਸੱਚੀ ਇੱਜ਼ਤ ਮਿਲਦੀ ਹੈ। ਇਸ ਦੁਨੀਆ ਦੇ ਵਿੱਚ ਵੀ ਇੱਜ਼ਤ ਮਿਲਦੀ ਹੈ ਤੇ ਪਰਲੋਕ ਦੇ ਵਿੱਚ ਵੀ ਉਹਨਾਂ ਨੂੰ ਇੱਜ਼ਤ ਮਿਲਦੀ ਹੈ। ਪਤ ਸਾਚੀ ਸੱਚ ਬੋਲ, ਅਤੇ ਪਰਮਾਤਮਾ ਦੇ ਜੋ ਸੱਚ ਬੋਲ ਹਨ, ਮਿੱਠੇ ਬੋਲ ਹਨ, ਪਰਮਾਤਮਾ ਉਹਨਾਂ ਬੋਲਾਂ ਦੇ ਦੁਆਰਾ ਉਹਨਾਂ ਸੱਚਿਆਰਾਂ ਨੂੰ ਆਪਣੇ ਕੋਲ ਬੁਲਾਉਂਦਾ ਹੈ। ਉਹਨਾਂ ਸੱਚਿਆਰਾਂ ਨੂੰ ਜਿਹੜੇ ਕਿ ਸੱਚਾ ਧਨ ਜੋੜਦੇ ਹਨ, ਉਹਨਾਂ ਨੂੰ ਆਪਣੀ ਦਰਗਾਹ ਦੇ ਵਿੱਚ ਬੁਲਾ ਕੇ ਆਦਰ ਦਿੰਦਾ ਹੈ। ਉਹ ਦਰਗਾਹ ਦੇ ਵਿੱਚ ਇਸ ਤਰ੍ਹਾਂ ਨਹੀਂ ਕਿ ਰੇ ਰੇ ਦਰਗਾਹ ਕਹੈ ਨ ਕੋ, ਆਓ ਬੈਠ ਆਦਰ ਸ਼ੁਭ ਦੇਉ। ਦਰਗਾਹ ਦੇ ਵਿੱਚ ਉਹਨਾਂ ਨੂੰ ਕੋਈ ਰੇ ਰੇ ਨਹੀਂ ਕਹਿੰਦਾ, ਅਨਾਦਰੀ ਦੇ ਸ਼ਬਦ ਨਹੀਂ ਬੋਲਦਾ, ਪਰ ਉਹਨਾਂ ਨੂੰ ਸਾਰਿਆਂ ਨੂੰ ਉਹ waheguru ਦੀ ਦਰਗਾਹ ਦੇ ਵਿੱਚ ਸ਼ੁਭ ਗੁਣਾਂ ਕਰਕੇ ਉਸ ਨੂੰ ਉਹਨਾਂ ਨੂੰ ਆਦਰ ਹੀ ਮਿਲਦਾ, ਉਹਨਾਂ ਨੂੰ ਵਡਿਆਈ ਹੀ ਮਿਲਦੀ ਹੈ। ਸਾਜਣ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਜਨ ਮੀਤ ਸੁਜਾਨ, ਹੇ waheguru ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਸੁਜਾਨ ਹੈ, ਤੂੰ ਸਰਵਰ ਤੂੰ ਹੰਸ। ਅਤੇ ਇਹ ਜਗਤ ਰੂਪ ਜੋ ਸਰੋਵਰ ਹੈ ਇਹ ਵੀ ਤੂੰ ਹੀ ਹੈ, ਅਤੇ ਇਸ ਦੇ ਵਿੱਚ ਜੋ ਹੰਸ ਹੈ, ਜੀਵ ਜੰਤੂ ਰੂਪ ਹੰਸ ਹਨ, ਇਹ ਵੀ ਤੇਰਾ ਹੀ ਰੂਪ ਹਨ। ਸਾਚੋ ਠਾਕੁਰ ਮਨ ਵਸੈ, ਹਉ ਬਲਿਹਾਰੀ ਤਿਸ। ਉਹ ਸੱਚਾ ਠਾਕੁਰ, ਸਦਾ ਰਹਿਣ ਵਾਲਾ ਠਾਕੁਰ, ਉਹ ਅਵਿਨਾਸ਼ੀ ਠਾਕੁਰ ਜਿਸ ਦੇ ਹਿਰਦੇ ਦੇ ਵਿੱਚ, ਜਿਸ ਦੇ ਮਨ ਦੇ ਵਿੱਚ ਵਸ ਜਾਂਦਾ ਹੈ। ਸਤਿਗੁਰੂ ਜੀ ਕਹਿ ਰਹੇ ਨੇ, ਹਉ ਬਲਿਹਾਰੀ ਤਿਸ, ਮੈਂ ਉਸ ਦੇ ਉੱਤੇ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਜਿਸ ਦੇ ਅੰਦਰ ਉਹ ਸੱਚਾ ਠਾਕੁਰ ਜਿਸ ਦੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ। ਇਹ ਮਾਇਆ ਮਮਤਾ ਮੋਹਣੀ, ਮੋਹਣੀ ਜੋ ਮਾਇਆ ਹੈ, ਇਸ ਦੀ ਮਮਤਾ ਜੋ ਹੈ, ਇਹ ਜਿਸ ਨੇ ਬਣਾਈ ਹੈ ਉਹ waheguru ਨੂੰ ਜਾਣ, ਉਸ ਦੇ ਨਾਲ ਜੁੜ। ਇਹ ਮੋਹਣੀ ਮਾਇਆ ਦੇ ਨਾਲ ਨਾ ਜੁੜ। ਇਸ ਮੋਹਣੀ ਮਾਇਆ ਨੂੰ ਜਿਸ ਨੇ ਬਣਾਇਆ ਹੈ ਉਹ waheguru, ਉਸ ਨੂੰ ਜਾਣ, ਉਸ ਦੇ ਨਾਲ ਤੂੰ ਜੁੜ, ਉਸ ਨੂੰ ਸਮਝ। ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਜਿਹੜਾ ਵੀ ਉਸ ਸੁਜਾਨ ਪੁਰਖ ਨੂੰ ਬੁੱਝ ਲੈਂਦਾ ਹੈ, ਉਸ ਸੁਜਾਨ ਪੁਰਖ ਦੇ ਨਾਲ ਜੁੜ ਜਾਂਦਾ ਹੈ, ਜਿਸ ਦੇ ਹਿਰਦੇ ਦੇ ਵਿੱਚ ਉਹ ਸੁਜਾਨ ਪੁਰਖ ਜੋ ਹੈ ਉਹ ਵਸ ਜਾਂਦਾ ਹੈ, ਉਸ ਦੇ ਲਈ ਫਿਰ ਵਿਖਿਆ ਅੰਮ੍ਰਿਤ ਏਕ। ਭਾਵੇਂ ਉਹ ਵਿਖਿਆ ਦੇ ਵਿੱਚ ਰਹਿ ਰਿਹਾ ਹੈ, ਮਾਇਆ ਦੇ ਵਿੱਚ ਹੀ ਰਹਿ ਰਿਹਾ ਹੈ, ਪਰ ਉਹ ਸਦਾ ਅੰਮ੍ਰਿਤ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਉਸ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮਾਇਆ ਹੈ, ਪਰ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਅੰਮ੍ਰਿਤ ਦੇ ਨਾਲ ਹੀ, ਉਸ waheguru ਅੰਮ੍ਰਿਤ ਰੂਪੀ ਨਾਮ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਨੇ। ਜਿਸ ਤਰ੍ਹਾਂ ਕਮਲ ਦਾ ਫੁੱਲ ਜੋ ਹੈ ਉਹ ਚਿੱਕੜ ਦੇ ਵਿੱਚ ਉੱਗਦਾ ਹੈ, ਪਰ ਉਸ ਵਿੱਚ ਉੱਗ ਕੇ ਉਹ ਉਸ ਤੋਂ ਵੱਖਰਾ ਹੀ ਰਹਿੰਦਾ ਹੈ। ਮੁਰਗਾਈ ਨੈਸਾਨੇ, ਮੁਰਗਾਈ ਜੋ ਹੈ ਉਹ ਨਦੀ ਦੇ ਵਿੱਚ ਤਰਦੀ ਹੈ, ਪਰ ਉਸ ਦੇ ਪਰ ਜੋ ਹਨ ਉਹ ਪਾਣੀ ਦੇ ਨਾਲ ਨਹੀਂ ਭਿੱਜਦੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿ ਰਹੇ ਹਨ, suratshabad ਭਵ ਸਾਗਰ ਤਰੀਐ, ਨਾਨਕ ਨਾਮ ਵਖਾਨੈ। ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਇਸ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਅਤੇ ਉਸ waheguru ਦਾ ਨਾਮ ਜਪ ਜਪ ਕੇ suratshabad ਭਵ ਸਾਗਰ ਤਰੀਐ। ਇਹ ਭਵ ਸਾਗਰ ਜੋ ਹੈ, ਇਹ ਸੰਸਾਰ ਸਮੁੰਦਰ ਜੋ ਹੈ, ਇਸ ਦੇ ਵਿੱਚੋਂ ਤਰਿਆ ਜਾ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ ਕਿ ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਜਿਹੜਾ ਉਸ waheguru ਨੂੰ ਬੁੱਝ ਲੈਂਦਾ ਹੈ, ਜਿਹੜਾ ਉਸ waheguru ਦੇ ਨਾਲ ਜੁੜ ਜਾਂਦਾ ਹੈ, ਉਹ ਇਸ ਇਹੋ ਜਿਹੀ ਵਿਖਿਆ, ਇਹੋ ਜਿਹੀ ਮਾਇਆ ਦੇ ਵਿੱਚ ਵੀ ਰਹਿੰਦਾ ਹੋਇਆ ਉਹ ਅੰਮ੍ਰਿਤ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਜਿਸ ਤਰ੍ਹਾਂ ਕਿ ਕਮਲ ਚਿੱਕੜ ਦੇ ਵਿੱਚ ਉੱਗ ਕੇ ਵੀ ਉਸ ਚਿੱਕੜ ਦਾ ਉਸ 'ਤੇ ਅਸਰ ਨਹੀਂ ਹੁੰਦਾ, ਜਿਸ ਤਰ੍ਹਾਂ ਮੁਰਗਾਈ ਜੋ ਹੈ ਉਹ ਨਦੀ ਦੇ ਵਿੱਚ ਤਰਦੀ ਹੈ ਪਰ ਉਸ ਦੇ ਪਰ ਨਹੀਂ ਭਿੱਜਦੇ। ਇਸੇ ਤਰ੍ਹਾਂ ਇਹ ਜੀਵ ਜੋ ਹੈ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਅਤੇ ਉਸ waheguru ਦਾ ਨਾਮ ਜਪ ਜਪ ਕੇ ਇਸ ਭਵ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਇਹੋ ਜਿਹੇ ਭਵ ਸਾਗਰ ਦੇ ਵਿੱਚ ਰਹਿੰਦੇ ਹੋਏ, ਇਸ ਮਾਇਆ ਦੇ ਵਿੱਚ ਰਹਿੰਦੇ ਹੋਏ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਸਦਾ ਜੋੜ ਕੇ, ਸਦਾ ਉਸ waheguru ਦੇ simran ਦੇ ਨਾਲ ਜੁੜ ਕੇ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਅਸੀਂ ਵੀ ਇਸ ਭਵ ਸਾਗਰ ਤੋਂ ਪਾਰ ਲੰਘ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।